ਹਾਲੇ ਤਾਂ ਕੱਲ ਨਹੀਂ ਮੈਂ ਮੁੰਡੇ ਨੂੰ ਦੱਸਿਆ ਹੈ, ਅੱਜ ਦੱਸੂਗੀ ਇਹਨੂੰ। ਮੈਂ ਕਰਾਉਣੀ ਆ ਲੋਟ ਇਹਨੂੰ, ਐ ਨਹੀਂ ਲੋਟ ਆਉਂਦੀ ਹੈਗੀ ਇਹ।
ਥੋੜੀ ਬਹੁਤ ਸੀਗੀ।
ਫਿਰ ਫਿਰ ਕੀ ਕਰੀਏ ਜੇ ਬਹੁਤ ਤੀ ਹੁਣ ਅਸੀਂ ਵੇਚਤੀ।
ਮੈਂ ਤਾਂ ਕਹਿੰਦਾ ਮੰਗਤੇ ਵੇਲੇ ਕੁ ਵੇਲੇ ਤੂੰ ਤਾਂ ਨਹੀਂ ਮੂੰਹ ਮਾਰ ਜਾਂਦੀ।
ਤੇਰੀ ਤੀਵੀਂ ਨਾ ਮਾਰਦੀ ਹੋਵੇ, ਸਾਡੇ ਤਾਂ ਸਰ ਜੂਗਾ।
ਉਹਨੂੰ ਪੰਜ ਤਿੰਨ ਨਹੀਂ ਬੋਲਣਾ, ਉਹ ਤਾਂ ਇੱਕੇ ਪੀਸ ਹੈ।
ਇੱਕੇ ਪੀਸ ਆ, ਕੱਲ ਬਹੁਤ ਜਲੂਸ ਕੱਢਿਆ, ਲੋਕ ਕੰਧਾਂ ਤੇ ਚੜ ਚੜ ਦੇਖਦੇ ਸੀ। ਇੱਕੇ ਪੀਸ ਨੂੰ ਸਾਂਭ ਕੇ ਰੱਖਿਆ ਕਰ ਉਹਨੂੰ ਟੁਕੜੇ ਨੂੰ।
ਜਲੂਸ ਆਇਆ ਕੀ ਕਹਤਾ ਤੈਨੂੰ ਉਹਨੇ?
ਆਹੋ, ਕੱਲ ਤੇਰੇ ਪਿਓ ਨੂੰ ਦੇਸਾਂ ਦਾ ਕੁਛ ਬੋਲੀ ਐ, ਐਂ ਮੈਨੂੰ ਸ਼ਾਮ ਨੂੰ ਮੈਨੂੰ ਇੰਨਾ ਕੁ ਸੱਗ ਸਵਾਹ ਬੋਲੀ ਐ। ਜੇ ਚਾਹ ਦੀ ਘੁੱਟ ਮੰਗਦੇ ਤਾਂ ਚਾਰੇ ਪੈਰ ਚੱਕ ਕੇ ਪੈਂਦੀ ਐ ਭਾਈ ਵੀ ਰਸ ਅਸੀਂ ਕਿੱਥੇ ਜਾਈਏ।
ਆਏ ਕਿਵੇਂ ਬੋਲ ਪਈ ਉਹ? ਉਹਨੂੰ ਆਏ ਕਰ।
ਮੂੰਹ ਨਾਲ ਬੋਲ ਪਈ, ਹੋਰ ਕਿਵੇਂ ਬੋਲ ਪਈ?
ਹੈਲੋ ਬੀਬੀ, ਉਹਨੂੰ ਬੁਲਾ ਥੁੱਕਣ ਕੁਝ ਆਈ ਨੂੰ। ਚੱਲ ਆ ਜਾ, ਆਇਆ ਗੱਲ ਕਰਾਂਗੇ ਆਪਾਂ।
ਉਹਨੂੰ ਸਮਝਾ ਦੇ, ਜੇ ਸਮਝਾਉਣਾ ਨਹੀਂ ਫਿਰ ਮੈਂ ਚੰਗੀ ਤਰ੍ਹਾਂ ਧਾਉਂਗੀ।
ਮਹਾ ਮੈਂ ਸਾਰਾ ਕੁਝ ਕਰੂੰ। ਹੈਲੋ, ਕਿੱਥੇ ਆ ਤੂੰ? ਹੈਲੋ, ਹਾਂ ਹਾਂ ਹਾਂ, ਕਿਵੇਂ ਤੂੰ?
ਕੀ ਹੋ ਗਿਆ? ਮੈਂ ਤਾਂ ਠੀਕ ਐ, ਟਨਾ ਟਨ ਪਈ ਐ।
ਹੋਰ ਬਿਮਾਰ ਐ ਸਖਤ।
ਬਿਮਾਰ ਤਾਂ ਮੈਂ ਕਰ ਦੂੰ।
ਤੂੰ ਤਾਂ ਸਰਾਲ ਜੀ ਭਾਲਦੀ ਐ ਮੈਂ ਬਿਮਾਰ ਹੋ ਜਾਇਆ ਕਰਾਂ।
ਆ ਦੇਖ ਲੈ, ਐ ਬੋਲਦੀ ਆ, ਐ ਬੋਲਦੀ ਆ, ਪੁੱਠਾ ਸਿੱਧਾ ਹੈ ਮੈਨੂੰ।
ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ? ਤੁਸੀਂ ਦਾਰੂ ਪੀ ਕੇ ਆਏ ਹੋ?
ਤੂੰ ਗੱਲ ਸੁਣ ਲਈ ਸਰਕਟ ਵਰਗੇ ਮੂੰਹ ਵਾਲੀ।
ਹੂੰ, ਤਾਂ ਤੁਸੀਂ ਸ਼ਰਾਬ ਪੀ ਕੇ ਆਏ ਹੋ?
ਹੋਰ ਇਹਨੂੰ ਮੁਸਕ ਆਉਂਦੀ ਆ ਹੇਮਾ ਮਾਲਿਨੀ ਨੂੰ।
ਕਿੱਥੇ ਵੀ ਕਹਿੰਦਾ
ਤੂੰ ਤਾਂ ਚੁੱਪ ਕਰ, ਪੀਤੀ ਤਾਂ ਹੀ ਕਹਿ ਰਹੀ ਐ ਮੈਂ ਲੱਗਦੀ ਰਵੀਨਾ, ਤੂੰ ਬੜੀ ਰਵੀਨਾ ਟੰਡਨ ਬਣਦੀ ਆ।
ਬਾਈ ਜਾ, ਜ਼ਿਆਦਾ ਨਾ ਬੋਲ। ਹਾਂ,
ਬੀਬੀ ਜੀ। ਹੈਲੋ, ਟੰਡੇ ਵਰਗੇ ਨੱਕ ਵਾਲੀ ਗੱਲ ਸੁਣ ਮੇਰੀ।
ਕੀ ਹੋ ਗਿਆ?
ਤੂੰ ਬੀਬੀ ਨੂੰ ਪੰਜ ਤਿੰਨ ਕਿਵੇਂ ਬੋਲੀ ਤੂੰ?
ਆ ਦੇਖ ਲੈ, ਮੈਂ ਸਿਰ ਤੇ ਚੁੰਨੀ ਰੱਖਦੀ, ਸਿਰ ਤੋਂ ਲਾਹ ਕੇ ਰੱਖਦੀ ਆ।
ਨਹੀਂ,
ਕਿਉਂ ਰੱਖਾਂ? ਮੈਂ ਤਾਂ ਮਾਡਰਨ ਆ।
ਹਾਂ, ਮਾਡਰਨ ਨਾਲੇ ਹੋਰ ਇਹ।
ਇਹ ਮੋੜਨ ਤੈਨੂੰ ਮੋੜਨ ਤੋਂ ਪਰਾਂ ਸਾਰੀ ਕਰ ਦੂੰ ਮੈਂ। ਗੱਲ ਸੁਣ ਮੇਰੀ,
ਬਸ ਕਰ, ਬੋਲਦਾ ਤਾਂ ਲਾਈਏ, ਬੋਲਦਾ ਹੁੰਦਾ ਨਹੀਂ ਹੈਗਾ।
ਤੂੰ ਮੈਨੂੰ ਆਇਆ ਦੱਸ ਵੀ ਤੂੰ ਬੀਬੀ ਬੀਬੀ ਨੂੰ ਪੰਜ ਤਿੰਨ, ਤੂੰ ਗੱਲ ਤਾਂ ਸੁਣ ਲੈਣ ਦੇ, ਨਾ
ਆਏ ਦੇਖ ਲੈ, ਤੇਰੀਆਂ ਨਕਲਾਂ ਲਾਉਂਦੀ, ਸ਼ਰਮ ਮੰਨ ਲੈ।
ਇਹ ਸਰਾਲ ਜੀ ਇਹ ਕਿਹੜਾ ਹਟਦੀ ਆ?
ਕਰਨ ਦੇ ਨਾ ਸੁਣ ਲੈਣ ਦੇ। ਤੂੰ ਐਂ ਦੱਸ ਵੀ ਪੰਜ ਤਿੰਨ ਇਹਨੂੰ ਬੋਲੀ ਕਵਾਂ ਤੂੰ?
ਕਿਉਂ ਬੋਲੂਗੀ? ਇਹੋ ਜਿਹੀ ਹਰਕਤਾਂ ਕਰੂਗੀ, ਬੋਲੂਗੀ। ਨਾਲੇ ਮੇਰੇ ਲਈ ਮੇਰੀ ਤਾਂ ਕੋਈ ਬੀਬੀ ਨਹੀਂ ਹੈਗੀ, ਮੇਰੀ ਤਾਂ ਉਹ ਸੀ ਜਿਹੜੀ ਉੱਪਰ ਵਗ ਗਈ।
ਹੈਲੋ, ਇਹਨੇ ਸਾਨੂੰ ਪਾਲਿਆ, ਵੱਡੇ ਕਰਿਆ।
ਫੇਰ ਅੱਛਾ, ਉਦੋਂ ਤਾਂ ਤੁਸੀਂ ਹੋਣਾ ਹੀ ਨਹੀਂ ਸੀ ਵੱਡੇ।
ਹਾਂ ਹਾਂ, ਊਂ ਕਿਵੇਂ ਬੰਦੇ ਜੇ ਉਹਦਾ ਕਿਹੜਾ ਰੋਟੀ ਪਾਣੀ ਬਣਾ ਕੇ ਖਵਾਇਆ ਤਾਂ ਪਲਿਆ ਸੀ।
ਹਾਂ ਪਤਾ ਹੀ ਆ, ਇਹ ਇਹ ਘਰ ਨੂੰ ਖਾਈ ਜਾਂਦੀ ਆ।
ਖਾਊ ਨਹੀਂ, ਮੇਰਾ ਘਰ ਨਹੀਂ ਹੈਗਾ।
ਤੂੰ ਕਿਹਨੂੰ ਖਾ
ਤੂੰ ਬੱਸ ਕਰ, ਉਹ ਤਾਂ ਲੁੱਤੀ ਲਾਤੀ, ਤੂੰ ਤਾਂ ਬਸ ਇਹੀ ਕੁਛ ਭਾਲਦੀ ਨਾ ਸਾਡੇ ਘਰ 'ਚ ਲੜਾਈ ਪੈ ਜਾਵੇ।
ਨਹੀਂ, ਮੇਰੀ ਗੱਲ ਸੁਣ, ਇੱਧਰ ਮੇਰੇ ਕੰਨੀ ਮੂੰਹ ਕਰਕੇ। ਚੱਲ ਮੈਂ ਤਾਂ ਦੂਜੀ ਆ, ਪਿਓ ਤਾਂ ਇਹਦਾ ਅਸਲੀ ਆ, ਤੂੰ ਤਾਂ ਉਹਨੂੰ ਵੀ ਨਹੀਂ ਪੁੱਛਦੀ।
ਦੂਜੀ ਦਾ ਕੀ ਮਤਲਬ ਹੈ ਬੀਬੀ?
ਉਹ ਤਾਂ ਆਪ ਤੇਰੀਆਂ ਉਂਗਲਾਂ ਤੇ ਨੱਚ ਰਿਹਾ,
ਨੱਚੂਗਾ ਨਹੀਂ ਮੇਰਾ ਬੰਦਾ ਗਾ।
ਨਾ ਦੂਜੀ ਥੋੜੀ ਆ ਨਾ। ਹੈਲੋ,
ਫਿਰ ਇਹ ਨਹੀਂ ਨੱਚੂਗਾ ਫਿਰ।
ਹਾਂ, ਤੂੰ ਜ਼ਿਆਦਾ ਨਾ ਬੋਲਿਆ ਕਰ।
ਮੈਂ ਤਾਂ ਬੋਲੂੰਗੀ, ਫਿਰ ਕੀ ਕਰ ਲੇਗੀ?
ਪੰਜ ਤਿੰਨ ਨਹੀਂ ਬੋਲਣਾ, ਪੰਜ ਤਿੰਨ ਨਹੀਂ ਬੋਲਣਾ, ਤੈਨੂੰ ਮੈਂ ਦੱਸਾਂ।
ਮੈਂ ਤਾਂ ਬੋਲੂੰਗੀ, ਮੈਂ ਤਾਂ ਹੁਣ ਵੀ ਬੋਲੂੰਗੀ, ਕੀ ਕਰ ਲੋਗੇ
ਤੂੰ ਬੋਲ ਕੇ
ਲੈ
ਫਿਰ ਤੁਸੀਂ?
ਦਿਖਾ,
ਬੇ ਦੇਖ
ਲੈ
ਬੋਲ ਕੇ ਦਿਖਾ।
ਦੇਖ।
ਬੋਲਦੀ ਸਰਾਲ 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 ਦਾ ਸਰਾਲ ਹੈ।
ਹਾਂ, ਨਹੀਂ ਤੂੰ ਬਾਈ ਉਹ ਐ ਕਿਵੇਂ ਖੜਕਾ ਇਹਨੂੰ, ਖੜਕਾ ਸਮਾਰ ਕੇ ਖੜਕਾ, ਆ ਸੀ ਖੜਕਾ ਇਹਨੂੰ, ਇਹਨੂੰ ਸਮਾਰ ਕੇ ਖੜਕਾ ਇਹਨੂੰ।
ਭਾਈ ਆ ਖੜ ਜਾ। ਓਹੋ, ਇੱਕ ਮਿੰਟ, ਇੱਕ ਮਿੰਟ। ਵੀਡੀਓ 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 ਰੀਲ ਪਾਉ, ਰੀਲ ਰੀਲ
ਟੱਬਰ ਦੇ ਮੈਨੂੰ ਪਹਿਲਾਂ ਇਹਨੂੰ ਟੱਬਰ ਦੇ। ਇਹ ਆਈ ਸਾਰਾ ਦਿਨ, ਸਾਰਾ ਦਿਨ ਸਾਡਾ ਘਰ ਖਾ ਗਈ, ਸਾਰਾ ਦਿਨ ਸਾਡਾ ਘਰ ਖਾ ਗਈ ਹੈ।
ਮੈਂ ਚਲਾ ਦੇ
ਨਾ, ਮੈਂ ਰੀਲ ਪਾਉ,
ਐ ਬਿਮਾਰ।
ਸਾਰਾ ਦਿਨ।
ਰੀਲ।
ਹੂੰ, ਲਿਆ ਮਿੱਟੀ ਦਾ ਤੇਲ, ਇਹਨੂੰ ਫੂਕਾਂ ਮੈਂ। ਲਿਆ ਲਿਆ ਤੇਲ ਮਿੱਟੀ ਦਾ।
ਚੱਲ ਐਂ ਕਰ ਬੀਬੀ, ਓਹੋ, ਆਥਣੇ ਰੋਟੀ ਵੀ ਖਾਣੀ ਛੱਡ ਦੇਊ ਬੋਲੀ।
ਕੋਈ ਨਹੀਂ, ਮੈਂ ਤਾਂ ਲੈ ਕੇ ਜਾਊਂਗੀ ਇੱਥੋਂ ਜਾ ਕੇ।
ਜਾ ਨਿਕਲ ਨਿਕਲ, ਛੱਡ ਛੱਡ ਕਰ, ਚੱਲ ਚੱਲ ਤੁਰ ਤੁਰ, ਨਿਕਲ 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 ਕਰੋ,
ਉਹ ਖੜ ਜਾ, ਆ ਆ ਇੱਕ ਇੱਕ ਮਿੰਟ, ਇੱਕ ਮਿੰਟ, ਤੂੰ ਤਾਂ ਊਂ ਹੀ ਬੋਲੀ ਬਣਾਤੀ ਇਹ। ਖੜੀ ਹੋ ਜਾ।
ਚੱਲ ਪਰਾਂ, ਮੈਨੂੰ ਨਾ ਬੁਲਾ ਦੂੰਗੀ।
ਮੈਂ ਤੈਨੂੰ ਐਂ ਕਹਿੰਦਾ ਸੀ, ਮੇਰੀ ਗੱਲ ਤਾਂ ਸੁਣ।
ਨਿਕਲ ਜਾ ਮੇਰੇ ਘਰੇ, ਚੰਗੀ ਰਹਿਣਾ, ਚੱਲ
ਉਹ ਖੜ,
ਮੈਂ ਨਹੀਂ ਜਾਂਦੀ, ਮੈਂ ਤਾਂ ਇੱਥੇ ਹੀ ਰਹੂੰਗੀ, ਤੂੰ ਜਾ, ਮੈਂ ਤਾਂ ਇੱਥੇ ਹੀ ਰਹੂੰਗੀ।
ਚੱਲ ਇੱਥੋਂ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਜੇ ਲੜਨਾ ਨਾ ਆਪਾਂ ਕਮਰੇ 'ਚ ਚੱਲਦੇ ਹਾਂ, ਉੱਥੇ ਬੰਦ ਕਮਰੇ 'ਚ ਤੁਸੀਂ
ਹਾਂ ਦੇਖੀ ਲੈ, ਤੈਨੂੰ ਤਾਂ ਜਮਾ ਨੀ ਸ਼ਰਮ ਹੈਗੀ, ਲੜਾ ਲੜੂ ਕੇ ਖੜੇ ਕਹਿੰਦੇ ਬੰਦ ਕਮਰੇ 'ਚ ਲੜ ਲੋ, ਉੱਥੇ ਕਿ ਅਸੀਂ ਸਿਰ ਪਾੜ ਦਈਏ।
ਤੁਸੀਂ ਪੜਾਸ ਕੱਢ ਲਿਓ, ਕੋਈ ਗੱਲ ਨਹੀਂ, ਐਂ ਨਹੀਂ ਕਰਦੇ।
ਇਹਨੂੰ ਕਹਿ ਦੇ ਰਹਿਣਾ ਤਾਂ ਮੇਰੇ ਘਰੇ ਬੰਦਿਆਂ ਵਾਂਗੂ ਰਹਿ ਲੈਣੇ, ਟਿੰਡ ਫੋੜੀ ਚੱਕੇ ਆਪਦੀ।
ਆ ਯੂਪੀ ਵਾਲੀ ਯੂਪੀ ਜਾ ਕੇ ਥੰਮ ਕੇ ਲਾ, ਇੱਥੇ ਕੋਈ ਲੋੜ ਨਹੀਂ ਮੇਰੇ ਤੇ ਰੋਬ ਮਾਰਨ ਦੀ। ਆਹੀ ਵੱਡੀ
ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਆਪਣਾ ਉਹ, ਤੂੰ ਗੱਲ ਤਾਂ ਸੁਣ
ਨਾ ਜੁੱਪੀ ਵਾਲੀ ਕੌਣ ਹੁੰਦੀ ਹੈਗੀ?
ਹੈਗੀ, ਯੂਪੀ ਤੋਂ ਹੀ ਲਿਆਂਦੀ
ਲੈ।
ਹੈਗੀ ਤਾਂ ਹੈਗੀ, ਸਹੀ ਤਾਂ ਕਰ ਲੈ, ਕੀ ਕਰਦੀ ਆ ਫਿਰ?
ਆ ਮੇਰੇ ਬਾਪ ਨੇ। ਹਾਂ
ਤੁਸੀਂ ਐਂ ਕਰੋ,
ਵੱਡੀ ਆ ਗਈ ਪੰਜਾਬਣ।
ਤੂੰ ਚੁੱਪ ਕਰ ਜਾ, ਤੂੰ
ਤੁਸੀਂ ਲੜੇ ਲਓ ਪਹਿਲਾਂ, ਫਿਰ ਮੈਂ ਬਲੌਗ ਨਾ ਬਣਾ ਲਾਂ।
ਸੁੱਡਲ ਜਿਹਾ ਲੜਾਈ ਕਰਾ ਕਰੂ ਕੇ ਟੌਰ ਨਾ ਬਹਿ ਗਿਆ ਹੁਣ।
ਆਹੋ ਸ਼ਰਮ ਮੰਨ ਲੈ, ਤੇਰਾ ਬੰਦਾ ਉਹ ਸੁੱਡਲ ਕਹਿਣੀ ਹੈਗੀ।
ਅੱਛਾ ਤੇ ਤੇਰਾ ਵੀ ਉਹ ਬੰਦਾ ਹੀ ਆ ਸਾਡਾ ਬਾਪ, ਜਿਹਨੂੰ ਟੁੱਟ ਟੁੱਟ ਪੈਣੀ ਹੁੰਦੀ ਆ, ਉਦੋਂ ਤੇਰੀ ਐਡੀ ਦਾ ਲੱਭ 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 ਐ ਚੱਲਦੀ ਹੁੰਦੀ ਆ, ਉਦੋਂ ਨਹੀਂ
ਨੀ ਨੀ
ਉਹ ਚਿਮਟੇ ਵਰਗੇ
ਬੋਲਦੀ।
ਮੇਰੀਆਂ ਰੀਸਾਂ ਕਰੇਂਗੀ ਤੂੰ?
ਮੂੰਹ ਵਾਲੀ ਏ। ਹੈਲੋ, ਉਹ ਚਿਮਟੇ ਵਰਗੇ ਮੂੰਹ ਵਾਲੀ ਏ ਤੂੰ ਖੜ।
ਕੀ ਐ? ਹਾਂ ਹਾਂ ਬੋਲ, ਤੂੰ ਬੋਲ, ਕੁੱਤੇ ਵਰਗੇ ਮੂੰਹ ਵਾਲੇ ਬੋਲ।
ਤੂੰ ਹੈਲੋ, ਥੋੜਾ ਜਿਹਾ ਮੂੰਹ ਨੂੰ ਸੰਭਾਲ ਕੇ ਬੋਲ, ਜਿਹੜੀਆਂ ਗੱਲਾਂ ਤੂੰ।
ਐ ਹੈ ਬੋਲ ਤਾਂ ਹੁੰਦਾ ਨੀ, ਅੰਦਰ ਜਾ ਕੇ ਪੈ ਜਾ ਟੁੱਲੂ
ਬੀਬੀ ਫੈਂਟ
ਆ ਦੇਖ ਲੈ, ਦੇਖ
ਪੰਪ ਜਿਹਾ।
ਦੇ, ਫੈਂਟ ਦੇ, ਫੈਂਟ ਦੇ, ਉਹ ਫੈਂਟ ਦੇ।
ਦੇਖ ਲੈ, ਤਾਂ ਇੱਥੋਂ ਦਾ ਕੁਝ ਹੋਣਾ ਨਹੀਂ ਕੰਜਰਾ, ਸਾਡੇ ਵੀ ਸੱਤੇ ਪਵਾਉਣਾਗਾ।
ਤੂੰ ਤਾਂ ਲੜਾਈ ਕਰਾਉਣਾ, ਲੜਾਈ ਕਰਾਉਣਾ ਵਿੱਚ ਬਹਿ ਕੇ। ਹਾਂ ਤਮਾਸ਼ਾ ਦੇਖਦਾ ਮੈਂ, ਤਮਾਸ਼ਾ ਦੇਖਾਂ ਵਧੀਆ।
ਜਮੇ ਹੀ ਨਜ਼ਾਰਾ ਆ ਗਿਆ ਮੈਨੂੰ ਤਾਂ ਅੱਜ।
ਮਾਰ ਕੇ ਆ ਜਾ ਮੰਮੀ ਜੀ।
ਆਹੋ ਆ ਤੂੰ ਸਾਜੀ ਧੱਜ ਕੇ ਕਿੱਧਰ ਚੱਲੀ ਹੈਗੀ?
ਮੰਮੀ ਮੈਂ ਸੋਚਿਆ ਨਾ ਤੇ ਮੌਸਮ ਕਿੰਨਾ ਸੋਹਣਾ ਹੋ ਰਿਹਾ ਨਾ, ਧੁੱਪ ਵਧੀਆ ਆਈ ਹੋਈ ਆ। ਮੈਨੂੰ ਐ ਵੀ ਚਲ ਉੱਪਰ ਜਾ ਕੇ ਬਹਿ ਨੇ ਮੰਜੇ ਦੇ ਨਾਲ ਤਾਂ ਮੈਂ ਸੈਲਫੀ ਸੁਲਫੀ ਖਿੱਚ ਲੂੰਗੀ ਤੇ ਨਾਲੇ ਨਾ ਇੱਕ ਦੀ ਰੀਲ ਬਣਾ ਲੂੰਗੀ।
ਪਾ ਕੇ ਸੀਸੇ ਵਾਲਾ ਹੈ।
ਹਾਂ ਨਾ ਮੈਂ ਤਾਂ ਚੱਲ ਪਾ ਲਿਆ ਆਹਾ
ਕੀ ਆਹ?
ਆ ਰਾਣੀ ਕਲਰ ਪਾ ਕੇ ਤੁਸੀਂ ਕਿੱਧਰ ਨੂੰ ਬੂਥਾ ਚੱਕਿਆ? ਲਾਉਣਾ ਕਰਨਾ ਤਾਂ ਗੋਹਾ ਕੂੜਾ ਕਰਦਾ।
ਨੀ ਗੋਹਾ ਕੂੜਾ ਨਹੀਂ ਕਰਨਾ, ਮੈਂ ਉਹਨਾਂ ਦੇ ਗਿੰਦਰ ਬੁੜੇ ਕੇ ਸਾਗਨ ਤੇ ਜਾ ਕੇ ਆਉਣਾਗਾ।
ਅੱਛਾ ਨਾਲੇ ਆਹ ਮਗਰ ਲਿਆ ਆਹ ਜ਼ੁਲਫਾਂ ਦਾ ਕਾਲੀਆਂ ਕਰ ਲੀਆਂ, ਚਾਰ ਕੁ ਕਾਹਤੋਂ ਛੱਡ ਦਿੰਦੇ ਚਿੱਟੇ?
ਮੈਂ ਕਦ ਜ਼ੁਲਫਾਂ ਕਾਲੀਆਂ ਕਰ ਲੀਆਂ?
ਅੱਛਾ ਇਹ ਪਹਿਲਾਂ ਹੀ ਨੇਗੀਆਂ ਕਾਲੀਆਂ।
ਹੋਰ ਹੁਣ ਕਿ ਮੈਂ ਛੇਤੀ ਬੁੜੀ ਹੋ ਗਈ ਐਡੀ ਛੇਤੀ?
ਮੈਨੂੰ ਐ ਤਾਂ ਦੱਸ, ਕੱਲ ਮੇਰੇ ਛਿੱਤਰ ਪਵਾ ਕੇ ਤੈਨੂੰ ਤਾਂ ਆਇਆ ਸੀਗਾ ਨਾ ਵੀ ਕਿਤੇ ਕੰਮ ਕੁੰਮ ਕਰਨ ਲੱਗ ਜੂ। ਮੈਂ ਤਾਂ ਢੀਠ ਹਾਂ, ਮੈਂ ਤਾਂ ਕੋਈ ਨਹੀਂ, ਚਾਹੇ ਮੈਨੂੰ ਸਾਰੀ ਰਾਤ ਹੀ ਕੁੱਟੀ ਜਾਵੇ, ਮੈਂ ਤਾਂ ਤਾਂ ਵੀ ਨਹੀਂ ਕੰਮ ਨੂੰ ਹੱਥ ਲਾਉਂਦੀ।
ਉਹ ਤਾਂ ਤੇਰੀ ਕਰਤੂਤ ਦਾ ਮੈਨੂੰ ਪਤਾ ਆ, ਤੇਰੀ ਜੀਭ ਹੈ ਨਾ ਜਿਹੜੀ ਜੀਭ, ਇਹਨੂੰ ਕੰਟਰੋਲ ਰੱਖਿਆ ਕਰ।
ਬਸ ਫਿਰ ਫਿਰ ਤੇਰਾ ਕੋਈ ਫਾਇਦਾ ਹੋਇਆ ਲੜਾਈ ਕਰਾ ਕੇ? ਉਹ ਤਾਂ ਵੀ ਮੇਰੇ ਵੱਲ ਦਾ ਹੀ ਰਹੂਗਾ, ਤੇਰੇ ਵੱਲ ਦਾ ਨਹੀਂ ਰਹਿਣਾ ਹੈਗਾ।
ਉਹ ਤਾਂ ਮੈਨੂੰ ਪਤਾ ਵੀ ਤੈਂ ਬੇਕਰਤੂਤੀ ਨੇ ਮੇਰੇ ਪੁੱਤ ਦੇ ਸਿਰ 'ਚ ਕੁਛ ਪਾਇਆ ਹੋਇਆਗਾ।
ਤੇਰਾ ਪੁੱਤ ਨਹੀਂ, ਤੂੰ ਤਾਂ ਬਗਾਨੀ ਆ, ਬਗਾਨੀ ਬਗਾਨੀ ਰਹੇਗੀ, ਆਪਦੀ ਨਹੀਂ ਬਣੇਗੀ ਉਹਦੀ ਕਦੇ।
ਕਾਹਦੇ ਨਾਲ ਬਗਾਨੀ ਹੋ ਗਈ ਕੁੜੇ ਮੈਂ?
ਜਿਹੜੇ ਤੇਰੇ ਲੱਛਣ ਨੇ, ਜਿਵੇਂ ਤੂੰ ਸਾਡੀ ਲੜਾਈਆਂ ਕਰਾਉਣੀ ਆ ਤਾਂ ਬਗਾਨੀ ਹੁੰਦੀ ਉਹੀ ਲੜਾਈਆਂ ਕਰਾਉਂਦੀ ਆ, ਜਿਹੜੀ ਆਪਦੀ ਸਕੀ ਮਾਂ ਹੁੰਦੀ ਆ ਕਦੇ ਨਹੀਂ ਘਰ 'ਚ ਪਾੜ ਪਾਉਂਦੀ।
ਨਹੀਂ ਤੂੰ ਵੀ ਤੇਰੀ ਮਾਂ ਨੇ ਕਿਸੇ ਦੀ ਲੈ ਕੇ ਪਾਲੀ ਹੋਵੇਗੀ, ਤੋ ਹੀ ਮੈਨੂੰ ਸੁਣਾਈਆਂ ਕਰਦੀਆਂ। ਸਕੇ ਤੋਂ ਵੱਧ ਕੇ ਮੇਰਾ ਪੁੱਤ, ਸਮਝ ਗਈ? ਮਾਰਦੀਆਂ ਜੀਭ ਨੂੰ।
ਮੇਰੀ ਗੱਲ ਸੁਣ ਲੈ, ਆ ਤੋਈ ਤੋਈ ਮੇਰੇ ਨਾਲ ਨਾ ਕਰੀ, ਫੜ ਕੇ ਗੋਡਿਆਂ ਥੱਲੇ ਲੈ ਲੂੰਗੀ ਹੁਣੀ। ਕੱਲ ਤਾਂ ਹਲੇ ਬਚ ਗਈ ਉਹਦੇ ਕਰਕੇ ਤੂੰ।
ਤੇ ਬਹਿ ਜਾ ਬਹਿ ਜਾ, ਤੇਰੇ ਵਰਗੀ ਬੱਤੀ ਸਾ ਟੱਕਰਦੀਆਂ ਨੇ ਹੱਥਾਂ ਨੂੰ ਮੈਨੂੰ।
ਇੱਥੋਂ ਹੀ ਪਤਾ ਲੱਗਦਾ ਵੀ ਇੰਨੇ ਗੇੜੇ ਦਿੰਦੀ ਆ ਰਾਹ 'ਚ ਤੂੰ ਜਾ ਕੇ ਗਲੀਆਂ 'ਚ, ਤਾਂ ਹੀ ਤਾਂ ਤੈਨੂੰ ਬੱਤੀ ਸੌ ਟੱਕਰ ਜਾਂਦੇ ਨੇ। ਬੱਤੀ ਸੌ ਕਿਹੜਾ ਗਿਣਤੀ ਘੱਟ ਹੁੰਦੀ ਆ।
ਹਾਂ
ਲੱਗੇ ਨੇ
ਲੱਗ
ਜਿਹੇ ਜੀ ਕਾਲੇ
ਵੱਢਣ।
ਗਈਆਂ ਲੱਗ ਗਈਆਂ ਨਾ ਹਟੀਆਂ, ਤੜਕੀ ਲੱਗ ਗਈਆਂ ਤੁਸੀਂ।
ਇਹ ਜਿਹੇ।
ਆ ਨਹੀਂ ਹਟਦੀ ਹੈਗੀ ਆ ਯੂਪੀ ਵਾਲੀ।
ਆ ਨਹੀਂ ਹਟਦੀ ਤੇ ਇੱਥੋਂ ਨਹੀਂ ਸੰਭਾਲਿਆ ਜਾਂਦਾ ਮੂੰਹ।
ਬੋਲਦੀ ਤਾਂ ਮੈਨੂੰ ਕਹਿੰਦੀ ਤੇਰਾ ਦੂ- ਦੂਜਾ ਮੁੰਡਾ ਤਾਂ ਕਰਕੇ ਕਹਿੰਦੀ ਤੂੰ ਫਰਕ ਧੱਕ ਰੱਖਦੀ ਹੈ ਸਾਡੇ ਨਾਲ।
ਕੌਣ ਰੱਖਦਾ? ਕਿੱਦੇ ਦੇਖ ਲਿਆ ਤੇ ਫਰਕ ਧਰਕ
ਨਾ ਮੇਰੀ ਗੱਲ ਸੁਣੋ, ਆਪ ਤਾਂ ਗੂੜਾ ਸੂਟ ਪਾਈ ਬੈਠੀ, ਜੇ ਮੈਂ ਸੂਟ ਪਾ ਲਿਆ ਮੇਰੇ ਮਗਰ ਪੈ ਗਈ।
ਇਹਨੇ ਤਾਂ ਜਾਣਾ ਪਾਸੇ ਅੱਜ।
ਮੈਂ ਤਾਂ ਆਪ ਜਾਣਾ ਪਾਸੇ, ਕੋਈ ਮਰਜ਼ੀ ਜਾਵੇ, ਮੈਨੂੰ ਕੀ ਠੇਕਾ ਕਰਦਾ।
ਤੈਂ ਜਾਣਾ ਘਰੇ ਕੌਣ ਸਾਮੂ? ਸਾਮੂ ਤੂੰ ਇਹਦੇ ਨਾਲ ਮਾਰੀ ਜਾਂਦੀ ਜਵਾਬ ਲੈ, ਉਧਰ ਆ ਜਾ ਕੇ ਡੰਗਰ ਵਾਲੇ।
ਹੁਣ ਤੇਰੇ ਕੀ ਨਾਕ ਲੜ ਗਿਆ?
ਨਾਗ ਨਾਗ ਲੜ ਰਿਹਾ ਆ, ਝਾੜੂ ਪੋਚਾ ਤਾਂ ਇਹ ਆਪੇ ਕਰ ਲੈਣਗੇ ਉਰੇ।
ਕੀ ਲੜ ਗਿਆ ਹੁਣ? ਕਰਦੀ ਨੀ ਤੇਰੀ ਕੁਛ ਲੱਗਦੀ ਤੇਰੀ ਧਗੜੀ ਤੇਰੀ। ਮੈਨੂੰ ਕੀ ਲੋੜ ਹੈ ਕਿ ਇਹ ਬਾਲਣ ਫੂਕਣ ਕਰਨ ਦੀ?
ਉਹ ਧਾਰ ਕੱਢਣੀ ਦੀ ਧਾਰ
ਪਿਆ ਰਹਿਣ ਦੋ, ਮੈਂ ਤਾਂ ਆਪ ਨਹੀਂ ਕਰਦੀ ਹੈਗੀ।
ਤਾਰੇ ਹੁਣ ਇਹਨੂੰ ਲੈ ਜਾ, ਕੱਢ ਲਿਆ ਭਾਈ, ਮੈਂ ਝਾੜੂ ਪੋਚਾ ਕਰਦੀ ਆ ਘਰੇ।
ਇਹ ਕੱਢ ਲੂਗੀ।
ਓ ਮੈਨੂੰ ਨਾ ਤਾਂ ਅਧੂਰਾ ਕੱਢਣ ਨੂੰ ਕਹਿ ਦਿਓ, ਆਪਾਂ ਨਾ ਕਦੇ ਕੰਮ ਕਰਿਆ ਨਾ ਮੈਂ ਕਦੇ ਕਰਾਂ।
ਆ ਦੇਖ ਲੈ, ਉਹ ਉਹ ਤੋਂ ਬਿਨਾਂ ਨਹੀਂ ਬੋਲਦੀ ਹੈਗੀ।
ਓਏ ਇਹ ਤਾਂ ਇਹ ਜਿਹੀ ਜੀ ਹੈਗੀ ਆ, ਤੂੰ ਤਾਂ ਹੈਗੀ ਆ ਮਾੜਾ ਮੋਟਾ, ਤੂੰ ਤਾਂ ਕੱਢ ਲਾ ਡੰਗਰ, ਉਹ ਵਿਚਾਰਾ ਰਿੰਗ ਰਿੰਗ ਉਹ ਰਹਿੰਦੇ ਨੇ।
ਆਹੋ, ਮੇਰੇ ਸਿਰ ਤੇ ਨੱਚਣ ਲੱਗ ਜਾ ਕਰ ਸਾਰਾ ਟੱਬਰ ਚੜ ਕੇ।
ਨੱਚਣ ਲੱਗ ਜਾ ਕਰ।
ਨਾ ਇਹ ਜਿਹਨੂੰ ਮੈਂ ਕੀ ਕਰਦੀ ਆ ਦੱਸਿਆ ਨਾ, ਫਿਰ ਰੋਟੀਆਂ
ਹਾਂ
ਉਹ ਕਰਦੀ ਕੀ ਨਹੀਂ ਭਾਈ, ਤੂੰ
ਪਕਾ ਕੇ ਦਿੰਦੀ ਆ, ਖਾਣ ਨੂੰ ਦਿੰਦੀ ਆ, ਇਹੀ ਬਹੁਤ ਹੈ।
ਹਾਂ, ਥਾਲੀ 'ਚ ਲਾ ਦਨੀ ਆ ਪੁੱਤ, ਥਾਲੀ 'ਚ ਲਾਉਣੀ ਆ।
ਕਰਦੀ ਕੀ ਨਹੀਂ? ਤੈਨੂੰ ਪਤਾ ਤਾਂ ਹੈਗਾ ਮੈਂ ਆਪਣੀ ਪਹਾੜੇ ਤੇ ਮਿਲਦੀ ਆ।
ਵੇ ਕੀ ਕਰਾਂ ਹੁਣ ਮੈਂ? ਉਹਨੂੰ ਟਿਉਂਕਰਾਂ ਨੂੰ ਉਠਾ ਲੈ।
ਮਾਰ ਹਾਕਾ।
ਮੈਥੋਂ ਨੀ ਵੱਜਦੀ।
ਉਹਨਾਂ ਨੂੰ ਸੌ ਲੈਂਦੇ ਵਿਚਾਰੇ ਥੱਕੇ ਪਏ ਨੇ ਕੱਲ
ਹੁਣ ਨੂੰ ਉਹ
ਹੋਰ
ਦੇ ਉਹ।
ਜਾਂਦਾ ਮਹਾਰਾਜ ਡਿਊਟੀ ਤੇ ਜਾਂਦਾ ਨਾ।
ਮੱਕੀ ਗੁੱਡ ਕੇ ਆਇਆ ਵਿਚਾਰਾ ਤਾਂ।
ਕੋਈ ਨੀ, ਕੱਲ ਪਤਾ ਕਿੰਨੀ ਦੂਰ ਗਿਆ ਸੀਗਾ ਆਪਣੇ ਯਾਰ ਦੋਸਤ ਕੋਲੇ, ਉਹ ਵਿਚਾਰਾ ਉਹ ਕਿਹੜਾ ਵਿਹਲਾ ਹੈ।
ਮੈਂ ਦੂਰ ਗਿਆ ਤੀ, ਮੈਂ ਜਾਣਦਾ ਵਿਹਲੇ ਨੂੰ।
ਹਾਂ,
ਹਾਂ, ਹੁਣ ਉਹਦੀ ਜਾਨ ਖਾ ਲਓ।
ਅਸੀਂ ਵਿਹਲੇ ਆ, ਅਸੀਂ ਤਾਂ ਨੌਕਰ ਲਾਏ ਹੋਏ ਆ ਤੁਹਾਡੇ।
ਆ ਗਿਆ, ਦੇਖ ਲੈ ਕਿੰਨੇ ਸਾਜਰੇ ਆਇਆ ਹੈਗਾ।
ਆ ਉੱਠ ਖੜੇ ਮਹਾਰਾਜ ਸਾਹਿਬ ਜੀ।
ਓਹੋ ਮੰਮੀ ਸੱਸ।
ਹਾਂ, ਜਿਉਂਦਾ ਰਹਿ, ਜਿਉਂਦਾ ਰਹਿ।
ਆ ਉਧਰ ਵੀ ਰਹਿ ਗਈ ਤੇਰੀ ਮਾਂ, ਦੂਜੀ ਹੈਗੀ ਉਧਰ, ਲਾ ਦੇ ਉਹਦੇ ਵੀ।
ਬਾਪੂ, ਅਕਲ ਉਕਲ ਦਿੱਤੀ ਹੈ ਤੈਨੂੰ ਕਿਸੇ ਨੇ ਕਿ ਨਹੀਂ?
ਹੋਰ
ਮੈਨੂੰ ਤਾਂ ਲੱਗਦਾ ਬਿਨਾਂ
ਨਾ
ਤੁਸੀਂ ਅਕਲ ਵਾਲੇ ਜੰਮ ਕੇ ਬਾਪੂ ਨੂੰ ਕਿੱਥੋਂ
ਅਕਲ ਤੋਂ ਹੀ ਆ ਗਏ,
ਹਾਂ
ਅਕਲ ਆਊਗੀ?
ਬਿਨਾਂ ਅਕਲ ਤੋਂ ਹੀ ਆ ਗਏ ਤਾਂ ਇਹ।
ਆ ਇਹ ਹਾਂ ਅੱਡਾ
ਹੈਂ, ਜਦੋਂ ਤੁਸੀਂ ਐਡੇ
ਇੱਕ ਤਾਂ ਮੇਰਾ ਦਾ ਜਦੋਂ
ਉਹ ਕਾਂ ਨੂੰ
ਐਡੇ ਹੋ ਗਏ।
ਜਦੋਂ ਦਾ ਦੂਜਾ ਵਿਆਹ ਕਰਾਇਆ ਉਦੋਂ ਤਾਂ ਜਮਾਂ ਹੀ ਬੇੜਾ ਗਰਕ।
ਇਹਦੀ ਨੀਂਦ 'ਚ ਖੋਟ ਹੈ।
ਉਹ ਤਾਂ ਹੈਗਾ ਹੀ ਤਾਂ ਹੈ ਦੂਜਾ ਵਿਆਹ ਕਰਾਇਆ।
ਕੀ ਕੀ ਨੀਤ ਚ ਕੋਟ ਕੀ ਕੋਟ
ਨੀਂਦ 'ਚ ਤੂੰ ਇਹਨੂੰ ਮੇਰੀ ਮਾਂ ਦੱਸੀ ਨਾ, ਫਿਰ ਇਹਦਾ ਮਤਲਬ ਤੇਰੇ ਘਰ ਵਾਲੀ ਹੋ ਗਈ।
ਬਈ ਜਿਹੜੇ ਹਿਸਾਬ ਨਾਲ ਇਹ ਜ਼ਬਾਨ ਚਲਾਉਂਦੇ, ਉਸ ਹਿਸਾਬ ਨਾਲ ਤੇਰਾ ਬਾਪੂ ਸਹੀ ਬੋਲ ਰਿਹਾ।
ਜ਼ਬਾਨ ਕਿਵੇਂ ਚੱਲਦੀ ਹੈ ਬੀਬੀ?
ਹਾਂ,
ਇਹਦਾ ਮੇਰੀ ਮਾਂ ਲੋਟ ਉੱਥੇ ਬੈਠੀ ਹੁਕਮ ਲਾਉਂਦੀ ਆ ਸਾਨੂੰ।
ਮੈਂ ਤਾਂ ਇਹ ਕਹਿੰਦਾ ਵੀ ਜ਼ਬਾਨ ਕਿਵੇਂ ਚੱਲਦੀ ਹੈ, ਮੈਨੂੰ ਦੱਸੀ।
ਕਿਵੇਂ ਚੱਲਦੀ ਹੁੰਦੀ ਹੈ ਜ਼ਬਾਨ ਪੁੱਤ, ਉਵੇਂ ਚੱਲਦੀ ਆ।
ਪੜ ਜਾ ਵਿੱਚ।
ਹਾਂ,
ਤੂੰ ਇੱਧਰ ਆ ਜਾ, ਉੱਧਰ ਕੀ ਤੂੰ ਅੰਬ ਲੈਣ ਜਾਣਾ?
ਮੈਂ ਤਾਂ ਪੁੱਛਦਾ ਸੀ ਵੀ ਜ਼ਬਾਨ
ਆ ਦੇਖ ਲੈ,
ਇੱਥੇ ਖੜ
ਕਿਵੇਂ ਚੱਲਦੀ ਹੈ।
ਦੇਖ ਲੈ, ਲੈ ਲੈ ਅੰਬ ਲੈ ਲੈ ਤੂੰ ਇਹਨੂੰ।
ਕੇ ਨਹੀਂ ਪੁੱਛਦਾ, ਥੜ ਕੇ ਤੂੰ ਵੀ ਬਥੇਰਾ ਭੋਰਦਾ।
ਸ਼ਰਮ ਮੰਨ ਲੈ, ਸ਼ਰਮ ਚੌਰੀ ਹੈ, ਮੇਰਾ ਮੁੰਡਾ ਆਹ।
ਘੱਟ ਬੋਲਿਆ ਕਰ ਥੋੜ੍ਹਾ ਜਿਹਾ ਇਹਨਾਂ ਦੇ ਸਾਹਮਣੇ।
ਅੱਛਾ
ਮੰਮੀ ਜੀ, ਥੋੜ੍ਹਾ ਟਕਾਈ ਨਾਲ ਗੱਲ ਕਰੋ। ਤੜਕੀ ਤੜਕੀ ਲੋਕ ਰੱਬ ਦਾ ਨਾਮ ਲੈਂਦੇ ਨੇ, ਕੋਈ ਗੁਰੂ ਘਰ
ਬਸ ਮੇਰੀ ਗੱਲ
ਆ ਤੇਰੀ ਤੀਵੀਂ ਲੈਣ ਦੇ ਸਾਨੂੰ ਰੱਬ ਦਾ ਨਾਂ
ਜਾਂਦਾ।
ਹਾਂ
ਤਾਂ ਹੈ।
ਨਾ ਤੂੰ ਲੈਣ ਦਾ ਮੈਂ ਤਾਂ ਹੀ ਐ, ਤੂੰ ਤਾਂ ਆਪ ਉਹੋ ਜੀ ਆ ਆ ਪਾ ਕੇ ਰਾਣੀ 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 ਰੰਗ ਦਾ ਸੂਟ।
ਹਾਂ ਆ ਦੇਖ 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 ਦੇਖ, ਆ ਗੁਰੂ ਘਰ ਵਾਲੇ ਨੂੰ ਦੇਖ, ਉੱਠਦੇ ਗਿਆਰਾਂ ਵਜੇ ਨੇ। ਉਹ ਮੈਸਾਂ ਖੜੀ ਆ ਜਿਹੜੀ, ਉਹ ਮੈਸ ਮਿਲਣੀ ਆ ਤੇਰੇ ਹੱਥ ਪਈ ਹੋਈ ਆ, ਤੇਰੀ ਮਾਂ ਉਹ ਫੜੀ ਆ, ਉਹਨੂੰ ਚੋਲਾ ਜਾ ਕੇ
ਹੂੰ,
ਤੂੰ ਮੈਥੋਂ ਕਿਉਂ ਹੋਰ ਕੁਝ ਸੁਣੇਗਾ? ਮੇਰੀ ਮਾਂ ਤਾਂ ਆ ਖੜੀ ਐ।
ਖੜੀ ਆ। ਉਹ ਜਿਹੜੀਆਂ ਹੋਰ ਬੰਨੀਆਂ ਹੋਈਆਂ ਨੇ ਉਹ
ਇਹਦੇ ਮਾਂ ਇਹਦੇ ਇਹਦੇ ਮਾਰ ਇਹਦੇ ਸਿਰ 'ਚ ਜਿਹੜਾ ਕੁਛ ਮਾਰਨਾ ਤਾਂ ਮਰੀ ਜਾਂਦਾ ਤੂੰ।
ਤੇ ਮਾਰ। ਹਾਂ
ਚੱਲ
ਖੜ ਜਾ ਇੱਕ ਮਿੰਟ।
ਤੂੰ ਹੱਟਾ ਖੱਟਾ, ਮੇਰੀ ਗੱਲ ਸੁਣ, ਤੈਨੂੰ ਕੀ ਹੋਇਆ? ਤੂੰ ਧਾਰਾਂ ਨਹੀਂ ਚੋ ਸਕਦਾ?
ਅੱਛਾ ਮੈਂ ਤਾਂ ਮੈਂ ਤਾਂ ਬੈਠਾ ਸਹੀ ਜਾਂਦਾ ਨਹੀਂ।
ਬਸ
ਆ ਗੋਡਾ, ਆ ਗੋਡਾ ਦੇਖ ਲੈ
ਆ ਗੋਡੇ ਬਣਾਈ ਫਿਰਦੇ ਅਸੀਂ ਤਾਂ ਭਾਈ।
ਉਹ ਕੁਛ ਨਹੀਂ ਹੋਇਆ ਡਰਾਮੇ, ਇੱਕ ਮੁੱਕਾ ਮਾਰ ਕੇ ਦੇਖ ਆਪੇ ਸੱਟ।
ਉਸ ਨੇ ਉੱਪਰ ਕਸਮਾਂ
ਕੀ ਗੱਲ ਹੈ, ਮੇਰੇ ਘਰ ਵਾਲੇ ਤੇ ਕਾਹਤੋਂ ਮਾਰਦੇ ਹੋ?
ਕੀ ਆ।
ਤੂੰ ਕੌਣ ਹੈ ਘਰ ਵਾਲੀ?
ਮੈਂ ਤਾਂ ਦੇ ਮੈਂ ਤਾਂ
ਸਾਡਾ ਮੁੰਡਾ ਅਸੀਂ
ਤੂੰ ਬਹਿ ਜਾ,
ਦੇਖਦਾ ਸੀ,
ਪਾਲਾਂਗੇ।
ਮੈਂ ਹੁਣ ਢਾਲੂੰਗੀ
ਹਾਂ,
ਮੈਂ ਤਾਂ ਦੇਖਦਾ ਸੀ ਵੀ ਦੁਖਦਾ ਕਿ ਨਹੀਂ, ਘੂਣੀ ਆ
ਫਿਰ, ਕੋਈ ਫਾਇਦਾ ਨਹੀਂ ਹੈਗਾ।
ਖੜ ਜਾ ਖੜ ਜਾ, ਫੋਨ ਆ ਰਿਹਾ ਇੱਕ ਮਿੰਟ, ਵਪਾਰੀ।
ਤੂੰ। ਚਰਿੱਤਰ ਲਾਉਂਦਾ।
ਹੈਲੋ, ਹਾਂ ਹਾਂ, ਸਾਰੀਆਂ ਵੇਚਾਂਗੇ ਬਾਈ ਆਪਾਂ ਤਾਂ।
ਹਾਂ, ਕਲਿੱਪ ਲਾਉਂਦਾ ਸਕੀਮ ਲਾਉਂਦਾ।
ਆਏਂ ਕਿਵੇਂ ਵੇਚੇਗਾ?
ਹਾਂ ਸਾਰੀਆਂ ਵੇਚਾਂਗੇ, ਸਾਤੋਂ ਨਹੀਂ ਸਾਂਭਦੀਆਂ। ਉਹ ਮੁੰਡਾ ਜਿਹਾ ਤੈਨੂੰ ਪਤਾ ਹੀ ਆ।
ਤੁਹਾਡੇ ਲੋੜ ਹੀ ਹੋਣੀ ਆ ਕਾਗਜ਼ ਪੱਤਰ ਮੱਝਾਂ ਦੇ।
ਵੇਚ ਦੋ।
ਉਹ ਬੇਲੇਕਾ ਨਿਕਲ ਗਿਆ, ਤੈਨੂੰ ਪਤਾ ਤਾਂ ਹੈਗਾ ਯਾਰ ਲਾੜ ਪਿਆਰ ਚ।
ਉਹ ਸੁੱਟੜ ਜਨਾਨੀ ਹੈ ਜਿਹੜੀ ਕਾਗਜ਼ ਪੱਤਰ ਕਰਾਉਣ ਨੂੰ ਕੀ ਰਜਿਸਟਰ ਜਗ੍ਹਾ ਜ਼ਮੀਨ ਆ ਉਹਦੀ।
ਕਹਿ ਰਜਿਸਟਰ ਦੇ ਖਾਤੇ 'ਚ ਜਮ੍ਹਾਂ ਕਰਾਵਾਂਗੇ।
ਚੱਲ ਠੀਕ ਹੈ, ਠੀਕ ਹੈ।
ਹਾਂ
ਮੱਝਾਂ ਤਾਂ ਅਸੀਂ ਆਪਦੇ ਖਾਤੇ 'ਚ ਹੀ ਰੱਖਾਂਗੇ।
ਆਏ ਆਏ ਕਿਵੇਂ ਕੱਖ ਪਾਉਣੇ ਉਹਨਾਂ ਨੂੰ ਤੁਸੀਂ?
ਕਿਉਂ,
ਹਾਂ, ਸੰਨੀ
ਲੈ
ਤੁਹਾਡੀ ਤੁਹਾਡਾ ਫਰਜ਼ ਬਣਦਾ, ਸਾਡਾ ਥੋੜੀ ਬਣਦਾ।
ਰਲਾ ਕੇ ਆਉਣੀ ਆ ਤੇਰੀ ਤਾਂ ਗੋਹਾ ਕੂੜਾ ਸਿੱਟ ਕੇ
ਹਾਂ,
ਰੋਜੀ
ਆ ਤੂੰ ਕੀ ਕਰਦੀ ਆ?
ਆਉਣੀ ਆ।
ਯੂਪੀ ਤੋਂ ਲਿਆਂਦੇ, ਉੱਥੇ ਹੀ ਕੁਛ ਕਰਦੀ ਆ,
ਰੋਜੀ
ਚੁੱਪ ਕਰ, ਮੂੰਹ ਕਸਾੜ ਤੇ ਮਾਰੂ ਮੈਂ, ਸਮਝਾ ਲੈ ਇਹਨੂੰ ਮੈਂ।
ਕਰ ਨਹੀਂ ਸਕਦੀ ਕੰਮ। ਮਾਰ ਕੇ ਦੇਖ, ਮੈਂ ਇਹਨੂੰ ਢਾ ਲੂੰਗੀ।
ਹਾਂ,
ਕਹਿ ਕੀ ਕਰੀ ਜਾਣਾ ਉੱਧਰ ਤੇ ਤੇਰਾ ਪਿਓ ਮੈਨੂੰ ਕਹਿੰਦਾ ਘਸਾੜ ਦੇ ਮਾਰੂਗਾ।
ਸੁਣਤਾ ਲੈ, ਸੁਣਤਾ ਲੈ, ਸੁਣਤਾ ਲੈ, ਗੱਲ ਤਾਂ ਸੁਣ ਲੈ। ਥੋੜੀ ਟਕਾਈ ਨਾਲ ਗੱਲ ਕਰੀ।
ਸੁਣ ਲਓ।
ਗੱਲ ਕਿੱਥੇ ਚੱਲ ਰਹੀ ਸੀ ਆਪਣੀ? ਮੈਸਾਂ ਵੇਚੇਗਾ?
ਹਾਂ,
ਨਹੀਂ, ਮਾੜੀ ਗੱਲ ਆ, ਬਹੁਤ ਮਿਹਨਤ ਨਾਲ ਪੱਚੀ ਮੈਸਾਂ ਬਣਾਈਆਂ ਨੇ।
ਪੱਚੀ ਮੈਸਾਂ ਬਣਾਈਆਂ ਨੇ ਪੁੱਤ, ਪੱਚੀ ਮੈਸਾਂ ਦਾ ਗੋਹਾ ਵੀ ਸਿੱਟਣਾ ਪੈਂਦਾ ਹੈਗਾ।
ਤੈਂ ਬਣਾਈਆਂ ਨੇ।
ਅਸੀਂ ਕਮਲੇ ਕਰ ਰੱਖੇ ਹੈਗੇ ਆ।
ਤੇ ਇਹਨੂੰ ਕਾਹਦੇ ਵਾਸਤੇ ਲਿਆਂਦਾ, ਮੈਨੂੰ ਐ ਦੱਸੋ?
ਤੇਰੀ ਤੀਵੀਂ ਦਾ ਘਰੇ ਵੀ ਨਹੀਂ ਕਰਦੀ ਡੱਕਾ ਤੋੜ।
ਦੂਜਾ ਵਿਆਹ ਕਰਾਉਣ ਦੀ ਫਿਰ ਲੋੜ ਕੀ ਸੀ? ਇਹਨੂੰ ਕਾਹਦੇ ਵਾਸਤੇ ਲਿਆਂਦਾ ਜੇ ਗੋਹਾ ਕੂੜਾ ਨਹੀਂ ਕਰਦੀ?
ਆ ਪਾ ਲਿਆ ਦੀ ਆਹਾ ਪਾ ਲਿਆ ਇਹਨਾਂ ਨੇ ਨਾ ਪਾੜੀ ਭੈਣ।
ਦੇਖ ਲੈ, ਦੇਖ ਲੈ ਕਿਵੇਂ ਬੋਲਦੇ ਸੀ। ਜੇ ਕਿਤੇ ਮੇਰਾ ਆਪਦਾ ਜੰਮਿਆ ਹੁੰਦਾ, ਆਪਦਾ ਪੁੱਤ ਹੁੰਦਾ, ਕਿਤੇ ਐਂ ਬੋਲਦਾ ਜਿਵੇਂ ਉਹ ਬੋਲਦੀ ਤੀ।
ਉਹ ਚੱਲ ਜਵਾਕ ਆ ਤਾਂ।
ਤੈਨੂੰ ਚੱਲ ਲੱਗਦੀ ਐ ਨਾ, ਉਹ ਤਾਂ ਫਿਰ ਤੇਰਾ ਸਕਾ ਗਾ। ਮੈਂ ਤਾਂ ਬਗਾਨੀ ਦੀ ਬਗਾਨੀ ਰਹੀ ਨਾ। ਉਹ ਸੁਣਾ ਤਾਂ ਦਿੱਤਾ ਬਹੂ ਨੇ।
ਉਹ ਤੂੰ ਟੈਨਸ਼ਨ ਕਾਹਤੋਂ ਕਰਦੀ? ਸਾਰਾ ਕੁਛ ਆਪਣੇ ਨਾਲ, ਮੇਰੇ ਸਾਲਿਆਂ ਦਾ ਦੋ ਮਾਰਾਂਗੇ, ਕੱਢ ਦਾਂਗੇ।
ਕੱਢ ਤਾਂ ਦੇਵਾਂਗੇ, ਪਰ ਜਿਹੜੇ ਹਿਸਾਬ ਨਾਲ ਬੋਲਦੀ ਉਹ ਹਿਸਾਬ ਨਾਲ ਤਾਂ ਗੁੱਸਾ ਆਉਂਦਾ ਹੀ ਹੈਗਾ। ਜੇ ਮੈਂ ਘਰ ਤੇ ਕੁੰਡਲੀ ਮਾਰ ਲਈ ਨਾ, ਮੈਂ ਠੂਠਾ ਫੜ ਕੇ ਮੰਗਣ ਲਾ ਦੂੰ ਇਹਨਾਂ ਨੂੰ।
ਗੁੱਸਾ ਤਾਂ ਗੁੱਸਾ ਤਾਂ ਹੁਣ ਆਉਂਦਾ ਹੀ ਆ, ਮੈਨੂੰ ਕਿਹੜਾ ਆਉਂਦਾ ਨਹੀਂ, ਤੈਨੂੰ ਕੱਲੀ ਨੂੰ ਹੀ ਆਉਂਦਾ।
ਕੱਲੀ ਨੂੰ ਆਉਂਦਾ, ਬੋਲਦੇ ਨਹੀਂ ਚੱਜ ਨਾਲ, ਮੂਹਰੇ ਖੜਕਾਏ ਹੁਣ ਫੇਰ ਬੋਲ ਕੇ ਦਿਖਾਉਣ।
ਉਹ ਉਹਦਾ ਲਾੜ ਲਾੜ ਚ ਤੈਂ ਨਹੀਂ ਕੁਛ ਕਹਿਣ ਦਿੱਤਾ ਜਦੋਂ ਮੈਂ ਕਹਿੰਦਾ ਸੀ।
ਮੈਨੂੰ ਕੀ ਪਤਾ ਸੀ ਵੀ ਮੈਨੂੰ ਆਹ ਨਾਮਦਾਰੀਆਂ ਦੇਣਗੇ ਉਹ ਮਗਰੋਂ।
ਆਹ ਦੇਖ ਲੈ, ਗੋਡਾ ਮੇਰਾ ਦੁਖਦਾ ਆਹ ਬਾਲੀ ਨਹੀਂ ਗੁੱਡ ਸਕਦਾ, ਸਾਰਾ ਦਿਨ ਵਿਹਲਾ ਵਿਹਲਾ।
ਕਰੀ ਚੱਲੋ, ਹਾਂ ਕਰੀ ਚੱਲੋ, ਕਰੀ ਚੱਲੋ। ਤੀਵੀਂ ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ ਹਜੇ ਹੈ। ਸ਼ਰਮ ਨਹੀਂ ਮੰਨਦੀ ਵੀ ਮੇਰਾ ਬੰਦਾ ਘਰੇ ਚੌਵੀ ਘੰਟੇ ਰਹਿੰਦਾਗਾ, ਜੇ ਇਹ ਕਮਾ ਕੇ ਦਿੰਦੇ ਨੇ ਤਾਂ ਅਸੀਂ ਖਾਂਦੇ ਆ।
ਉਹ ਵੀ ਐਂ ਚੱਕ ਕੇ ਮਾੜੀ ਮੋਟੀ ਚਾਹ ਦੀ ਕੁੱਟ ਕੱਟ ਕਰ ਲਿਆ ਕਰੋ।
ਭਾਈ ਮੈਂ ਇੱਥੋਂ ਨਹੀਂ ਬਣਦੀਆਂ ਚਾਹਾਂ, ਸਿਰ ਤਾਂ ਦੁਖਣ ਲਾ ਦਿੰਦੀ ਆ ਸਵੇਰੀ ਉਹ ਧਰਦਾ ਨੇ ਦੁੱਧ ਦੀ ਬਾਲਟੀ ਲਿਜਾ ਕੇ ਉਹਦੇ ਮੂਹਰੇ।
ਚੱਲ ਚੱਲ ਕਰ ਲੈ ਕੋਈ ਕੰਮ ਹੁਣ, ਉਰੀ ਬੈਠੇਂਗੀ ਜਾਂ ਇੱਥੇ ਵਾਹ ਗੱਡ ਦੇ
ਮੈਂ ਇੱਥੋਂ ਨਹੀਂ ਹੁੰਦਾ ਹੈਗਾ, ਮੇਰੇ ਤਾਂ ਸਿਰ ਦੁਖੀ ਜਾਂਦਾ ਹੈਗਾ।
ਜਾ ਭੱਗ ਜਾ ਫਿਰ, ਤੇਰਾ ਤਾਂ ਹੋਈ ਪਿਆ ਕੰਮ।
ਹਾਂ ਹੋਈ ਪਿਆ ਨਾਲੇ ਹੋਰ ਫਿਰ ਹੋਰ ਜਿਹੜੀ ਕਰਦੀ ਆ ਉਹਨੂੰ ਲਿਆ ਨਾ। ਜੁੱਪੀ ਜੁੱਪੀ ਵਾਲੀ ਕੀ ਪਰਖਦੀ ਰਹਿੰਦੀ ਆ ਉਹ, ਮੈਨੂੰ ਐਂ ਦੱਸ ਪਹਿਲਾਂ। ਕੋਈ ਜੁੱਪੀ ਵੀ ਰੱਖੀ ਹੋਈ ਦੀ ਤੇਰੀ ਪਹਿਲਾਂ?
ਮੈਨੂੰ ਕੀ ਪਤਾ ਹੁਣ। ਉਹ ਕਾਹਨੂੰ ਰੱਖੀ ਹੋਈ ਤੇ ਤੂੰ ਚੜ ਜਾ ਹੁਣ ਆ ਕੇ, ਤੈਂ ਲੈਣੇ ਨੇ ਦੱਖੂ ਦਾਣੇ।
ਬਸ ਚਰਚਾ ਨਹੀਂ, ਉਹ ਭੌਂਕਦੀ ਕਾਹਤੋਂ ਫਿਰ ਮੈਨੂੰ ਜੁੱਪੀ ਵਾਲੀ ਕਾਹਤੋਂ ਕਹਿੰਦੀ ਹੈਗੀ?
ਉਹ ਜਿਹੀ ਜਿਹੀ ਭਕਾਈ ਮਾਰਦੀ ਆ, ਜੇ ਹੈਗੀ ਹੈਗੀ
ਮੈਂ ਜੁੱਪੀ ਦੀ ਦਿਖੂ ਉਹਨੂੰ, ਅੱਖਾਂ ਨਹੀਂ ਹੈਗੀਆਂ ਨੇ, ਬਟਨ ਲਾਏ ਹੋਏ ਨੇ।
ਦਿਖੂ ਨਾਲ ਆ ਮਾੜੀ ਮੋਟੀ ਬੋਲ ਬਾਣੀ ਜੀ ਕਰ ਲੈ, ਕਿਹੜਾ ਤਿਖੂ ਦਿਖੂ ਕਰੀ ਜਾਂਦੇ ਹੁੰਦੇ ਆ, ਇਹਦੇ ਨਾਲ ਸੱਕ ਪੈਂਦਾ ਉਹਨੂੰ।
ਮੈਂ ਮੈਂ ਤਾਂ ਇੱਧਰ ਦੀ ਹਰਿਆਣੇ ਕਨੀ ਦੀ ਤਾਂ ਪੈਂਦਾਗਾ
ਇਹ ਚੱਲ ਹੁਣ ਹੁਣ ਮੈਨੂੰ ਸੌ ਕੁਛ ਕਹਿ ਜਾਂਦੇ, ਮੈਂ ਉਹੀ ਬਣ ਜੂ। ਮਾਰੀ ਜਾ ਤੂੰ, ਨਾਲੇ ਇਹਨੂੰ ਬਾਹਲਾ ਮੂੰਹ ਜੇ ਨਾ ਲਾਇਆ ਕਰ, ਆਪਦਾ ਅੱਡੇ ਆਪਦੇ ਜਿਹੜੇ ਦੋ ਰੋਟੀਆਂ ਹੁੰਦੀਆਂ ਨੇ ਅੱਡ ਲਾ ਲਿਆ ਕਰ।
ਬਣ ਜੂ ਨਾਲੇ ਹੋਰ। ਮੇਰੀ ਗੱਲ ਸੁਣ, ਭਾਂਡਾ ਟਿੰਡਾ ਚੱਕ ਕੇ ਅੱਡ ਕਰ ਲੈ ਤੇ ਆਪਾਂ ਰੋਟੀ ਅੱਜ ਅੱਡ ਬਣਾਵਾਂਗੇ ਸ਼ਾਮ ਨੂੰ।
ਉਹ ਕੱਲੇ ਜਵਾਕ ਨਾਲੋਂ ਕਿੱਥੇ ਅੱਡ ਹੋਵਾਂਗੇ, ਕਿਹਦੇ ਨਾਲ ਅੱਡ ਹੋਵਾਂਗੇ?
ਦੋ ਦਿਨ ਤਾਂ ਕਰਕੇ ਦੇਖ, ਉਸ ਤੋਂ ਬਾਅਦ ਦੇਖਦੇ ਕੀ ਬਣਦਾ।
ਤੂੰ ਦੋ ਰੋਟੀਆਂ ਨੇ ਜਿਹੜੇ ਅੱਡ ਪਾ ਲਿਆ ਕਰ, ਪਤਾ ਨਹੀਂ ਡੰਗਰ ਵਾਲੇ ਪੈ ਜਾਇਆ ਕਰਾਂਗੇ ਉਹ।
ਮੈਂ ਕਿਹਾ ਆਪਾਂ ਐਡੀ ਵੱਡੀ ਕੋਠੀ ਛੱਡ ਕੇ ਕਿਉਂ ਸਾਰਾ ਕੁਛ ਉਹਨੂੰ ਸਮਾਦਾ ਮੇਮ ਨੂੰ।
ਹਾਂ ਉਹਦੇ ਨਾਲੇ ਹੋਰ ਚੱਲ ਮੈਨੂੰ ਲਾ ਆਹ ਗੁੱਡ ਲੈਣ ਦੇ ਇਕੱਠੇ
ਹਾਂ ਗੁੱਡ ਲਾ,
ਮਰੀ ਜਾਣਗੇ ਨਿਆਣੇ ਉਹੀ।
ਤੂੰ ਤਾਂ ਆਪ ਮੱਚਦਾ ਰਹੇਗਾ।